ਰਮਨ।
ਹਾਂਜੀ।
ਕੀ ਗੱਲ, ਰੋਣ ਡਈ, ਕੀ ਗੱਲ ਆ?
ਅੱਜ ਨਾ ਮੰਮੀ ਨੇ ਹੱਦ ਹੀ ਕਰਤੀ।
ਕੀ ਗੱਲ ਹੋ ਗਈ?
ਮੰਮੀ ਨੇ ਮੈਨੂੰ ਘਰੋਂ ਕੱਢਤਾ ਅੱਜ।
ਘਰੋਂ ਕੱਢਤਾ?
ਹਾਂ।
ਇਹ ਕਦੋਂ ਦੀ ਗੱਲ ਆ?
ਦੁਪਹਿਰੇ।
ਲੈ ਦੱਸ, ਹੱਦ ਹੀ ਹੋ ਗਈ ਮਾਤਾ ਵਾਲੀ। ਕਿਹੜੀ ਗੱਲੋਂ ਘਰੋਂ ਕੱਢਤਾ?
ਉਹੀ ਇੱਕੋ ਗੱਲ ਫੜੀ ਮੰਮੀ ਨੇ, ਨਾ ਤੇਰੇ ਧੀ ਨਾ ਤੇਰੇ ਪੁੱਤ।
ਰਮਨ, ਇਹਦੇ ਵਿੱਚ ਸਾਡੀ ਕੀ ਗਲਤੀ ਆ? ਜੇ ਰੱਬ ਨੇ ਸਾਨੂੰ ਅਜੇ ਨਹੀਂ ਧੀ ਪੁੱਤ ਦਿੱਤਾ ਤੇ ਜੇ ਕੋਈ ਸਾਡੀ ਗਲਤੀ ਹੋਵੇ ਤੇ ਫਿਰ ਵੀ ਤਾਂ ਵੀ ਘਰ ਦੇ ਕਹਿਣ ਚੰਗੇ ਲੱਗਦੇ ਆ, ਪਰ ਮੰਮੀ ਵਾਲੀ ਤਾਂ ਹੱਦ ਹੀ ਹੋ ਗਈ ਆ।
ਮੈਂ ਤੇ ਨਾ ਇੱਥੇ ਲੰਮੀ ਪਈ ਸੀ, ਪਤਾ ਨਹੀਂ ਮੰਮੀ ਨੂੰ ਅੱਜ ਕੀ ਹੋਇਆ, ਮੰਮੀ ਮੈਨੂੰ ਬਾਂਹ ਫੜ ਕੇ ਲੈ ਗਏ, ਕਹਿੰਦੇ ਅੱਜ ਤੂੰ ਘਰੋਂ ਨਿਕਲ ਹੀ। ਉਹ ਤੇ ਜੀਵਨ ਦੀਦੀ ਆਂਦੇ ਸੀ ਬਾਹਰ, ਉਹਨਾਂ ਨੇ ਮੈਨੂੰ ਅੰਦਰ ਲਿਆਂਦਾ। ਮੰਮੀ ਨੇ ਤਾਂ ਅੱਜ ਸਾਰੀਆਂ ਹੱਦਾਂ ਹੀ ਪਾਰ ਕਰਤੀਆਂ। ਅੱਗੇ ਵੀ ਮੰਮੀ ਕਰਦੇ ਸੀ ਗੁੱਸਾ, ਇਹ ਨਹੀਂ ਕਿ ਅੱਗੇ ਨਹੀਂ ਕਰਦੇ, ਪਰ ਨਾ ਇੰਨਾ ਨਹੀਂ ਕਰਦੇ। ਹੁਣ ਇਹਦੇ 'ਚ ਮੇਰਾ ਵੀ ਕੋਈ ਕਸੂਰ ਨਹੀਂ ਤੇ ਕਸੂਰ ਤੁਹਾਡਾ ਵੀ ਨਹੀਂ। ਹੁਣ ਵਾਹਿਗੁਰੂ ਹੈ ਦੇਣ ਵਾਲਾ, ਉਹਦੇ ਘਰ ਦੇਰ ਹੈ ਅੰਧੇਰ ਨਹੀਂ, ਇੱਕ ਨਾ ਇੱਕ ਦਿਨ ਸਾਡੇ ਵੀ ਵਾਹਿਗੁਰੂ ਝੋਲੀ ਭਰੇਗਾ। ਪਰ ਮੰਮੀ ਨਾ ਇਸ ਗੱਲ ਨੂੰ ਨਹੀਂ ਸਮਝਣਦੇ। ਹੁਣ ਤੁਸੀਂ ਦੇਖੋ ਦੁਨੀਆ ਤੇ ਕਿੰਨੇ ਲੋਕ, ਕਿੰਨੇ ਜਾਣੇ ਹੁੰਦੇ ਜਿਨ੍ਹਾਂ ਦੇ 12-12 ਸਾਲ, 13-13 ਸਾਲ ਔਲਾਦ ਹੁੰਦੀ ਨਹੀਂ ਹੈ, ਪਰ ਅਕਸਰ ਵਾਹਿਗੁਰੂ ਸੁਣ ਹੀ ਲੈਂਦਾ ਉਹਨਾਂ ਦੀ ਵੀ।
ਰਮਨ, ਤੇਰੀ ਗੱਲ ਬਿਲਕੁਲ ਠੀਕ ਆ, ਪਰ ਇੱਥੇ ਤੂੰ ਇਹ ਦੱਸਣ ਡਈ ਆ ਕਿ ਜੀਵਨ ਭਾਬੀ ਆ ਗਏ ਆ।
ਹਾਂਜੀ।
ਤੇ ਜੇ ਨਾ ਆਉਂਦੇ ਤੇ ਫਿਰ?
ਇਹੀ ਤੇ ਗੱਲ ਹੈ, ਮੰਮੀ ਤੋਂ ਪਤਾ ਨਹੀਂ ਕਿਹੜੀ ਗੱਲ ਜਾਂ ਤੇ ਕਿਸੇ ਨੇ ਕਿਹਾ। ਅੱਗੇ ਤੇ ਚਲੋ ਮੰਮੀ ਕਹਿੰਦੇ ਹੀ, ਪਰ ਐਦਾਂ ਨਹੀਂ ਕਿ ਘਰੋਂ ਕੱਢਦੇ। ਅੱਜ ਤੇ ਮੰਮੀ ਨੇ ਘਰੋਂ ਕੱਢ, ਮੈਂ ਤੇ ਬਥੇਰਾ ਕਿਹਾ ਕਿ ਮੰਮੀ ਲਖਬੀਰ ਨੂੰ ਆਉਣ ਦੋ, ਫੇਰ ਗੱਲ ਕਰਦੇ। ਤੁਹਾਨੂੰ ਵੀ ਪਤਾ ਮੰਮੀ ਡੈਡੀ ਮੇਰੇ ਹੈ ਨਹੀਂ ਤੇ ਭਰਾ ਭਰਜਾਈ ਹੈਗੇ ਨੇ, ਤੇ ਭਰਜਾਈ ਮੇਰੀ ਦਾ ਤੁਹਾਨੂੰ ਪਤਾ ਹੈ, ਤੁਸੀਂ ਆਪ ਸਿਆਣੇ, ਭਰਜਾਈਆਂ ਕਿੰਨਾ ਕੁ ਰੱਖਦੀਆਂ, ਕੋਈ ਮਹੀਨਾ ਕੋਈ 2 ਮਹੀਨੇ ਰੱਖ ਲੂ, ਸਦਾ ਥੋੜ੍ਹਾ ਕਿਸੇ ਨੇ ਰੱਖਣਾ।
ਮੇਰੀ ਗੱਲ ਸੁਣ, ਘਰੋਂ ਕੱਢਣਾ ਹੱਲ ਥੋੜੀ ਆ। ਜੇ ਨਹੀਂ ਗੱਲ ਬਣਦੀ ਪਈ ਕੋਈ ਤੇ ਯਾਰ ਮੇਰੀ ਗੱਲ ਸੁਣ, ਆਪਾਂ ਗੋਦ ਲੈ ਲਾਂਗੇ ਨਿਆਣਾ, ਐਡੀ ਕਿਹੜੀ ਗੱਲ ਵਾ?
ਮੈਨੂੰ ਨਹੀਂ ਪਤਾ, ਇਹ ਤਾਂ ਹੁਣ ਮੰਮੀ ਹੁਣਾਂ ਨੂੰ ਪੁੱਛ ਕੇ ਹੀ ਆ ਨਾ। ਚਲੋ ਕੋਈ ਗੱਲ ਨਹੀਂ, ਮੈਂ ਨਾ ਅੱਜ ਮਨ ਮੇਰਾ ਬੜਾ ਉਦਾਸ ਹੈ, ਪਰ ਕੀ ਕਰਨਾ ਹੁਣ।
ਚੱਲ ਮੇਰੀ ਗੱਲ ਸੁਣ, ਤੂੰ ਉਦਾਸ ਨਾ ਹੋ, ਉੱਠ ਕੇ ਤੇ ਮੈਨੂੰ ਘੁੱਟ ਕੇ ਚਾਹ ਬਣਾ ਦੇ ਤੇ ਮੈਂ ਆਪੇ ਗੱਲ ਕਰ ਲੈਣਾ ਮੰਮੀ ਨਾਲ।
ਠੀਕ ਹੈ।
ਆਹੋ।
ਮੈਂ ਤੁਹਾਨੂੰ ਚਾਹ ਬਣਾ ਦੇਣੀ ਚ।
ਆ ਤੂੰ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ ਕੋਈ ਗੱਲ ਦੀ, ਮੈਂ ਮੰਮੀ ਨਾਲ ਗੱਲ ਕਰਕੇ ਆਉਣਾ ਕੋਈ ਨੀ।
ਠੀਕ ਆ।
ਸਮਝਾ ਲਾਂਗਾ ਮੈਂ ਉਹਨਾਂ ਨੂੰ ਆਪੇ ਹੀ।
ਚਲੋ ਇਹ ਸ਼ੁਕਰ ਆ ਕਿ ਮੇਰਾ ਘਰ ਵਾਲਾ ਸਾਥ ਦਿੰਦਾ, ਜੇ ਇਹ ਵੀ ਨਾ ਸਾਥ ਦੇਣ ਨਾ ਫਿਰ ਤੇ ਮੈਨੂੰ ਪੱਕਾ ਹੀ ਘਰੋਂ ਕੱਢ ਦੇਣਾ ਸੀ। ਮੈਂ ਤਾਂ ਨਾ ਕੋਈ ਚੰਗੇ ਕਰਮ ਕੀਤੇ ਕਿ ਜਿਹੜਾ ਮੈਨੂੰ ਇਹ ਸਹੀ ਮਿਲੇ ਨੇ ਤੇ ਮੇਰਾ ਸਾਥ ਦਿੰਦੇ ਨੇ। ਚੱਲ ਮੰਮੀ ਦਾ ਕੀ ਪਤਾ ਮੰਮੀ ਦੇ ਮਨ 'ਚ ਕੀ ਸੀ ਤੇ ਕੀ ਨਹੀਂ। ਚਲੋ ਕੋਈ ਨਹੀਂ, ਵਾਹਿਗੁਰੂ ਅੱਗੇ ਅਰਦਾਸਾਂ ਹੀ ਆ, ਹੁਣ ਇੱਕ ਨਾ ਇੱਕ ਦਿਨ ਅਰਦਾਸ ਮੇਰੀ ਵੀ ਮਨਜ਼ੂਰ ਹੋਏਗੀ। ਚਲੋ ਹੁਣ ਚਾਹ ਬਣਾ ਦਾਂ ਇਹਨਾਂ ਨੂੰ।
ਮੰਮੀ।
ਹਾਂ।
ਤੁਸੀਂ ਬਾਹਰ ਬੈਠੇ ਜੇ?
ਆਹੋ, ਬਾਹਰ ਹੀ ਬੈਠੀ ਆਂ।
ਮੇਰੀ ਗੱਲ ਸੁਣੋ। ਤੁਸੀਂ ਜਿਹੜਾ ਅੱਜ ਕੰਮ ਕੀਤਾ ਨਾ, ਬਿਲਕੁਲ ਚੰਗਾ ਨਹੀਂ ਕੀਤਾ।
ਕਿਉਂ?
ਤੁਹਾਨੂੰ ਨਹੀਂ ਪਤਾ ਤੁਸੀਂ ਕੀ ਕੀਤਾ ਵਾ?
ਨਹੀਂ, ਕਿਉਂ ਨਹੀਂ ਚੰਗਾ ਕੀਤਾ ਮੈਂ?
ਤੁਸੀਂ ਉਹਨੂੰ ਕਿਹੜੀ ਗੱਲੋਂ ਘਰੋਂ ਕੱਢਣ ਲੱਗੇ ਰਮਨ ਨੂੰ?
ਤੇ ਘਰੋਂ ਨਾ ਕੱਢਾਂ ਤੇ ਕੀ ਕਰਾਂ?
ਕਿਹੜੀ ਗੱਲੋਂ ਘਰੋਂ ਕੱਢਣ ਡਏ ਸੀ?
ਉੱਥੇ ਦੀ ਉੱਥੇ ਹੀ ਖਲੋਤਾ ਸਭ ਕੁਛ, ਨਾ ਕੋਈ ਗੱਲ, ਨਾ ਕੋਈ ਬਾਤ, ਨਾ ਕੋਈ ਧੀ, ਨਾ ਕੋਈ ਪੁੱਤ। ਕਿੰਨਾ ਕੁ ਚਿਰ ਇਹਦੇ ਮੂੰਹ ਵੱਲ ਵੇਖਦੇ ਰਵਾਂਗੇ?
ਮੰਮੀ, ਇਹਦੇ ਵਿੱਚ ਉਹਦਾ ਕਸੂਰ ਥੋੜੀ ਆ।
ਉਹਦਾ ਕਸੂਰ ਤੇ ਨਹੀਂ, ਚਲੋ ਨਹੀਂ ਉਹਦਾ ਕਸੂਰ ਤੇ ਪਰ ਹੁਣ ਇਹਨੂੰ ਕਰਾਂਗੇ ਕੀ ਰੱਖ ਕੇ?
ਨਹੀਂ, ਘਰੋਂ ਕੱਢਣਾ ਹੱਲ ਥੋੜੀ ਹੈ ਕਿ ਗੱਲ ਦਾ।
ਘਰੋਂ ਕੱਢਾਂਗੀ ਤੇ ਮੈਂ ਤੇਰਾ ਵਿਆਹ ਹੋਰ ਕਰਾਂਗੀ।
ਮੰਮੀ, ਮੇਰੇ ਵਿਆਹ ਵਾਲੀ ਨਾ ਸੋਚੋ ਤੁਸੀਂ। ਨਾ ਮੈਂ ਵਿਆਹ ਕਰਾਉਣਾ ਹੀ ਹੋਰ।
ਕਰਾਉਣਾ ਤੂੰ ਭਲਾ ਵੇਖੀ ਕਰਾਉਂਦਾ ਕਿ ਨਹੀਂ ਕਰਾਉਂਦਾ ਤੂੰ, ਆਪੇ ਕਰਾਉਣਾ ਤੂੰ ਆਪਣੀ ਲੋੜ ਨੂੰ।
ਮੈਂ ਜਦੋਂ ਖੁਸ਼ ਵਾਂ ਤੇ ਤੁਹਾਨੂੰ ਕੀ ਜ਼ਰੂਰਤ ਆ ਦੂਜਾ ਵਿਆਹ ਕਰਨ ਦੀ ਮੇਰਾ?
ਨਹੀਂ, ਏਦਾਂ ਖੁਸ਼ ਹੋਣ ਦਾ ਕੀ ਫਾਇਦਾ? ਇਹ ਕਾਹਦੀ ਖੁਸ਼ੀ ਹੈ?
ਸਾਨੂੰ ਜੇ ਜ਼ਰੂਰਤ ਹੋਊਗੀ ਨਾ ਮੰਮੀ, ਅਸੀਂ ਅਡਾਪਟ ਕਰ ਲਾਂਗੇ ਨਿਆਣਾ, ਨਹੀਂ ਸਾਡੇ ਘਰ ਰੱਬ ਦੇਊਗਾ ਤੇ।
ਲੋਕਾਂ ਦੇ ਲੈ ਲੈ ਕੇ ਤੂੰ ਰੱਖਣੇ ਆ ਨਿਆਣੇ ਕਿ ਲੋਕਾਂ ਦੇ ਗੋਦ ਪਾਉਣੇ ਆ? ਉਹ ਕੀ ਫਾਇਦਾ?
ਉਹ ਬਥੇਰੀਆਂ ਮੰਮੀ ਸੰਸਥਾ ਵਾਧੂ ਹੈਗੀਆਂ ਨੇ।
ਉਹ ਕਿਸੇ ਦਾ ਕਿਸੇ ਦਾ ਹੀ ਰਹਿਣਾ, ਉਹ ਤੇ ਆਪਣਾ ਥੋੜਾ ਬਣ ਜਾਣਾ।
ਉਹ ਕੋਈ ਗੱਲ ਨਹੀਂ, ਪਾਲਣ ਵਾਲੇ ਜ਼ਿਆਦਾ ਹੁੰਦੇ ਆ। ਜ਼ਰੂਰੀ ਨਹੀਂ ਕਿ ਜਿਹਨੇ ਜਨਮ ਦਿੱਤਾ ਹੋਵੇ ਉਹੀ ਮਾਂ ਪਿਓ ਹੋਵੇ।
ਹੁੰਦਾ ਤੇ ਉਹੀ ਅਸਲੀ, ਅਸਲੀ ਤੇ ਉਹੀ ਮਾਂ ਪਿਓ ਹੁੰਦਾ ਤੇ ਅਸਲੀ ਜੜ ਬੁਨਿਆਦ ਉਹੀ ਹੁੰਦੀ ਹੈ ਜਿਹੜਾ ਆਪਣਾ ਹੀ ਬੱਚਾ ਹੋਵੇ। ਦੂਜੇ ਦੂਜੇ ਤੇ ਜਿੰਨੇ ਮਰਜ਼ੀ ਲੈ ਕੇ ਪਾਲ ਲਾ ਤੂੰ, ਉਹ ਗੱਲ ਥੋੜੀ ਬਣਦੀ ਆ।
ਮੰਮੀ, ਜਦੋਂ ਅਸੀਂ ਪਾਲਣ ਪੋਸ਼ਣ ਸਹੀ ਰੱਖਾਂਗੇ ਨਾ, ਉਹ ਸਾਡਾ ਹੀ ਰਹਿਣਾ ਵਾ। ਪਰ ਜਦੋਂ ਅਸੀਂ ਇਹਨੂੰ ਅਹਿਸਾਸ ਕਰਾਵਾਂਗੇ ਵੀ ਉਹ ਸਾਡਾ ਨਹੀਂ ਆ, ਤੇ ਫਿਰ ਕਿੱਦਾਂ ਬਣੂ ਸਾਡਾ ਉਹ?
ਮੈਂ ਨਹੀਂ ਇਹ ਗੱਲ ਮੰਨਦੀ।
ਤੁਸੀਂ ਮੰਨੋ ਜਾਂ ਨਾ ਮੰਨੋ, ਪਰ ਮੈਂ ਨਹੀਂ ਹੋਰ ਵਿਆਹ ਕਰਨਾ ਤੇ ਇਹਨੂੰ ਘਰੋਂ ਕੱਢਣ ਬਾਰੇ ਨਾ ਸੋਚਿਓ ਗਾਂਹ ਤੋਂ। ਤੁਸੀਂ ਨਜਾਇਜ਼ ਫਾਇਦਾ ਚੁੱਕਿਆ ਮੇਰੇ ਘਰੋਂ ਨਾ ਰਹਿਣ ਦਾ।
ਕਰਨਾ ਤੂੰ ਕਰਨਾ ਨਹੀਂ। ਕਾਹਦਾ ਫਾਇਦਾ ਚੁੱਕਿਆ ਮੈਂ? ਕੀ ਮਾੜਾ ਕੀਤਾ ਮੈਂ?
ਤੇ ਤੁਸੀਂ ਮੇਰੇ ਸਾਹਮਣੇ ਕਰਦੇ ਆ ਜਿਹੜੀ ਗੱਲ ਕਰਨੀ, ਮੈਨੂੰ ਉਡੀਕ ਤੇ ਲੈਂਦੇ।
ਤੇ ਸਾਹਮਣੇ ਕਰ ਦਾਂਗੀ ਹੁਣ ਤੇਰੇ। ਵੱਡੀ ਗੱਲ ਇਹੋ ਹੀ ਆ ਤੇ ਤੇਰਾ ਮੈਨੂੰ ਕਿਹੜਾ ਡਰ ਪਿਆ ਵਾ? ਮੈਨੂੰ ਤੇ ਅੱਗੇ ਪਤਾ ਸੀ ਵੀ ਉਹਨੇ ਹੁਣ ਆਣ ਕੇ ਝੂਠੀਆਂ ਸੱਚੀਆਂ ਸੁਣਨੀਆਂ ਨੇ ਆਣ ਕੇ ਉਹਦੇ ਕੋਲੋਂ ਤੇ ਉਦਾਂ ਹੀ ਮਗਰ ਲੱਗ ਜਾਣਾ ਉਹਨੇ।
ਇਹ ਤੇ ਮੈਨੂੰ ਪਤਾ ਲੱਗਾ ਵਾ ਕਿ ਭਾਬੀ ਜੀਵਨ ਆ ਗਈ ਹੈ ਤੇ ਤਾਂ ਬਚਾਅ ਹੋ ਗਿਆ, ਪਰ ਤੁਸੀਂ ਤੇ ਨਹੀਂ ਕਸਰ ਛੱਡੀ ਕੋਈ ਵੀ ਅੱਜ।
ਆਹੋ, ਤੇ ਮੈਂ ਨਹੀਂ ਛੱਡੀ, ਮੈਂ ਤਾਂ ਕੱਢੀ ਸੀ ਘਰੋਂ ਵੀ ਜਾ ਚੁੱਪ ਕਰਕੇ ਤੇ ਆਪਣੇ ਪੇਕੇ ਚਲ ਜਾ।
ਤੁਸੀਂ ਇਦਾਂ ਕਰਿਓ, ਜੇ ਕੱਲ ਨੂੰ ਨੂੰਹ ਨੂੰ ਕੱਢਣਾ ਨਾ ਘਰੋਂ ਤੇ ਮੁੰਡੇ ਨੂੰ ਵੀ ਨਾਲ ਹੀ ਕੱਢ ਦਿਓ। ਅਸੀਂ ਫਿਰ ਆਪੇ ਬਾਹਰ ਜਾ ਕੇ ਰਹਿ ਲਾਂਗੇ ਜਿੱਥੇ ਰਹਿਣਾ ਹੋਊ।
ਚਲੋ ਉਹ ਫਿਰ ਮੁੰਡੇ ਦੀ ਮਰਜ਼ੀ, ਜਿੱਦਾਂ ਮਰਜ਼ੀ ਕਰੀ, ਮੈਂ ਤਾਂ ਕਰਨਾ ਹੀ ਏਦਾਂ ਹੀ।
ਆਹੋ, ਜੇ ਤੁਹਾਨੂੰ ਨੂੰਹ ਨਹੀਂ ਨਾ ਚੰਗੀ ਲੱਗਦੀ ਤੇ ਕੱਲ ਨੂੰ ਤੁਹਾਨੂੰ ਮੁੰਡਾ ਵੀ ਨਹੀਂ ਚੰਗਾ ਲੱਗਣਾ ਫਿਰ।
ਆਹ ਮੁੰਡਾ ਕਿਉਂ ਨਹੀਂ ਚੰਗਾ ਲੱਗਣਾ? ਮੁੰਡਾ ਤੇ ਚੰਗਾ ਹੀ, ਮਾਵਾਂ ਨੂੰ ਵੀ ਕਦੇ ਮਾੜੇ ਲੱਗੇ ਆ ਮੁੰਡੇ?
ਤੁਸੀਂ ਅਜੇ ਤੱਕ ਸਿਰਫ ਉਹਨੂੰ ਨੂੰਹ ਹੀ ਸਮਝਿਆ ਵਾ, ਕੁੜੀ ਸਮਝਿਆ ਹੁੰਦਾ ਤੇ ਘਾਟਾ ਕਾਹਦਾ ਸੀ?
ਕੁੜੀ ਸਮਝਿਆ ਹੁੰਦਾ, ਉਹ ਹੈ ਨਹੀਂ ਰੱਖਣ ਵਾਲੀ, ਉਹ ਨਹੀਂ ਰਹਿਣ ਵਾਲੀ, ਤੈਨੂੰ ਮੈਂ ਦੱਸਾਂ, ਤੂੰ ਜਾਣ ਦੇ ਗੱਲ ਨੂੰ। ਚੱਲ ਵੇਖੀ ਜਾਊ, ਜਦੋਂ ਟਾਈਮ ਆਊਗਾ ਨਾ ਫਿਰ ਤੈਨੂੰ ਮੈਂ ਦੱਸਾਂਗੀ, ਕੋਈ ਗੱਲ ਨਹੀਂ।
ਮੈਂ ਨਹੀਂ ਮੰਮੀ ਕਿਸੇ ਗੱਲ ਤੇ ਵੀ ਆਉਣਾ। ਤੁਸੀਂ ਭਾਵੇਂ ਅੱਜ ਕਰੋ ਗੱਲ ਤੇ ਭਾਵੇਂ ਹੋਰ ਸਾਲ ਨੂੰ ਕਰ ਲਓ, ਮੇਰੀ ਨਾ ਹੀ ਆ ਤਾਂ ਨਾ ਹੀ ਰਹਿਣੀ ਆ।
ਚਲੋ ਚੱਲ ਚਲੋ ਠੀਕ ਆ, ਕੋਈ ਗੱਲ ਨਹੀਂ, ਵੇਖ ਲੈਨੇ ਆ ਕੀ ਬਣਦਾ।
ਪਰ ਗਾਂਹ ਤੋਂ ਤੁਸੀਂ ਆਹ ਕੰਮ ਨਹੀਂ ਕਰਨਾ।
ਮੈਂ ਤਾਂ ਕਰੂੰਗੀ ਜਿਹੜਾ ਮੇਰੇ ਕੋਲ ਹੋਏਗਾ, ਉਹ ਤੇ ਮੈਂ ਕਰਨਾ ਹੀ ਕਰਨਾ।
ਮੈਨੂੰ ਤਾਂ ਹੁਣ ਅੰਦਰ ਬਾਹਰ ਜਾਣਾ ਹੀ ਪੈਂਦਾ ਵਾ। ਹੁਣ ਮੈਂ ਕਿੰਨਾ ਕੁ ਚਿਰ ਰਾਖੀ ਰੱਖਣੀ ਇਹ ਚੀਜ਼ ਦੀ?
ਆਹੋ, ਰਾਖੀ ਰੱਖ ਚਾਹੇ,
ਪਰ ਕੱਲ ਨੂੰ ਤੁਸੀਂ ਇਹ ਕੰਮ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਫੇਰ ਕੱਲ ਨੂੰ ਉਹਨੂੰ ਬੈਗ ਫੜਾਓ ਤੇ ਕਹੋ ਵੀ ਚਲੋ ਨਿਕਲੋ ਬਾਹਰ ਘਰੋਂ।
ਮੈਂ ਤਾਂ ਕੱਢਣਾ ਹੀ ਆ ਘਰੋਂ।
ਜਿੱਦਣ ਘਰੋਂ ਕੱਢਿਆ ਨਾ, ਉਦੋਂ ਤੁਹਾਡਾ ਮੁੰਡਾ ਵੀ ਘਰੋਂ ਜਾਊਗਾ। ਇਹ ਗੱਲ ਯਾਦ ਰੱਖਿਓ ਮੇਰੀ।
ਚਲੋ ਵੇਖ ਲਾਂਗੇ, ਉਹ ਟਾਈਮ ਆਏਗਾ ਤੇ, ਪਰ ਇਹਨੂੰ ਤੇ ਮੈਂ ਘਰੋਂ ਕੱਢਣਾ ਹੀ ਕੱਢਣਾ, ਜੋ ਮਰਜ਼ੀ ਕਰ, ਜਿੰਨੀ ਤੇਰੀ ਵਾਹ ਲੱਗਦੀ ਤੂੰ ਲਾ, ਮੈਂ ਆਪਣੀ ਲਾ ਲੂੰ ਵਾਹ, ਤੂੰ ਆਪਣੀ ਲਾ ਲਈ। ਕਿੱਡਾ ਮਗਰ ਲੱਗਾ ਉਹਦੇ, ਜੋ ਕਹਿੰਦੀ ਉਹੀ, ਨਾ ਕੋਈ ਸੁੱਖ ਨਾ ਅਰਮਾਨ ਹੈ। ਵੇਖ ਤੂੰ ਇਹਦੇ ਵੱਲ, ਮੁੰਡਾ ਵੀ ਘਰੋਂ ਜਾਊਗਾ, ਵੇਖੀ ਜਾਊਗੀ ਫਿਰ ਜੇ ਮੁੰਡਾ ਘਰੋਂ ਜਾਊਗਾ।
ਚੱਲ ਯਾਰ, ਜਿੰਨਾ ਚਿਰ ਜਾਈਏ ਨਾ ਓਨਾ ਚਿਰ ਕੰਮ ਕੌਣ ਕੋਈ ਕਿੱਦਾਂ ਕਰਦਾ ਵਾ। ਜੀਵਨ, ਇਹ ਜੀਵਨ, ਆ ਪਾਣੀ ਲੈ ਕੇ ਆਇਓ ਜਰਾ।
ਹਾਂਜੀ ਹਾਂਜੀ, ਬਸ ਆ ਗਈ, ਆ ਗਈ।
ਆ ਲਓ, ਆ ਗਏ ਜੀ?
ਆਹੋ, ਆ ਹੀ ਜਾਣਾ ਸੀਗਾ।
ਅੱਜ ਤੇ ਨਾ ਮੰਮੀ ਨੇ ਬੜਾ ਹੀ ਵੱਡਾ ਕੰਮ ਕੀਤਾ ਜੇ।
ਕੀ ਹੋ ਗਿਆ ਵਾ? ਹੈਂ?
ਕੀ ਹੋਣਾ ਵਾ?
ਹਾਂ।
ਤੁਸੀਂ ਚਲ ਗਏ ਸ਼ਹਿਰ ਨੂੰ।
ਆਹੋ।
ਲਖਬੀਰ ਚਲ ਗਿਆ ਡਿਊਟੀ ਤੇ। ਤੇ ਮੈਂ ਉਧਰ ਸਗਨ ਦੇਣ ਚਲ ਗਈ।
ਅੱਛਾ।
ਹੈਂ, ਤੇ ਮਗਰੋਂ ਮੰਮੀ ਨੇ ਕੀ ਕੀਤਾ ਵੀ ਬੈਗ 'ਚ ਪਾਏ ਉਹਦੇ ਰਮਨ ਦੇ ਕੱਪੜੇ, ਉਹਨੂੰ ਧੂ ਕੇ ਤੇ ਗੇਟੋਂ ਬਾਹਰ ਧੱਕਾ ਦੇਤਾ ਵੀ ਨਿਕਲ ਜਾ ਸਾਡੇ ਘਰੋਂ। ਹੈਂ, ਜੇ ਮੈਂ ਮਨਜਿੰਦਰ ਮੌਕੇ ਤੇ ਨਾ ਆਵਾਂ ਤਾਂ ਵਿਚਾਰੀ ਕਿੱਥੇ ਜਾਵੇ? ਹੈਂ?
ਇਸ ਤਰ੍ਹਾਂ ਗੱਲ ਕਰੇ ਕਿ ਪਿੰਡ ਚੋਂ ਤਾਂ ਨਹੀਂ ਕਿਸੇ ਨੇ ਵੇਖਿਆ?
ਪਿੰਡ 'ਚ ਤਾਂ ਨਹੀਂ ਕਿਸੇ ਨੇ ਵੇਖਿਆ।
ਹੈਂ?
ਉਹ ਤੇ ਰੱਬ ਵੱਲੋਂ ਮੈਂ ਉੱਤੇ ਹੀ ਆ ਗਈ। ਹੈਂ, ਤੇ ਮੈਂ ਆਣ ਕੇ ਫਟਾਫਟ ਉਹਨੂੰ ਅੰਦਰ ਲਿਆਈ, ਤੇ ਜੇ ਮੈਂ ਨਾ ਆਉਂਦੀ ਤੇ ਫਿਰ ਉਹ ਕਿਹੜੇ ਖੂਹ 'ਚ ਪੈਂਦੀ ਵਿਚਾਰੀ। ਉਹਦਾ ਤੇ ਵਿਚਾਰੀ ਦਾ ਮਾਂ ਪਿਓ ਵੀ ਹੈ ਨੀਗਾ ਜਿਹਦੇ ਨਾਲ ਸੁੱਖ ਦੁੱਖ ਕਰ ਲੇ। ਕਿੱਥੇ ਜਾਂਦੀ ਉਹ? ਜੇ ਉਹ ਵਿਚਾਰੀ ਕੁਛ ਕਰ ਲੇ ਤੇ ਫਿਰ ਮਾਤਾ ਸਾਡੀ ਕਿੱਥੇ ਮੂੰਹ ਦਊਗੀ?
ਮੈਂ ਨਾ ਜਦੋਂ ਅੱਗੇ ਪਿਆ ਸੀ ਨਾ ਲੰਮੇ ਬਾਹਰ, ਉਦੋਂ ਆਈ ਮਾਤਾ ਮੇਰੇ ਲਾਗੇ ਤੇ ਉਹੀ ਗੱਲਾਂ ਕਰਨ ਦੀ ਸੀ ਮੇਰੇ ਲਾਗੇ, ਕੁਸਰ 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 ਕੁਸਰ, ਐਉਂ ਆ ਜਾਊਂ ਆ, ਉਹ ਆ ਜੇ ਉਹ ਗੱਲ ਵਾ, 5 ਸਾਲ ਹੋ ਗਏ ਵਿਆਹ ਨੂੰ, ਐਉਂ ਆ ਜਾਊਂ ਆ। ਮੈਂ ਕਿਹਾ ਮੇਰੀ ਸੁਣ ਲੈ ਗੱਲ, ਮੇਰੇ ਲਾਗੇ ਇਹੋ ਜਿਹੀਆਂ ਕਹਾਣੀਆਂ ਨਾ ਪਾ।
ਪਤਾ ਕੀ ਗੱਲ ਵਾ, ਮਾਤਾ ਦੇ ਦਿਮਾਗ 'ਚ ਕੀੜਾ ਇੱਕੋ ਵੜ ਗਿਆ ਵਾ ਵੀ ਮੇਰੇ ਲਖਬੀਰ ਦਾ ਗਾੜੀ ਕੋਈ ਨੀ ਗਾ ਬੱਚਾ। ਮੈਂ ਤਾਂ ਕਹਿੰਨੀ ਆ ਵੀ ਇਹ ਵੀ ਬੱਚੇ ਤੇ ਲਖਬੀਰ ਦੇ ਹੀ, ਫਿਰ ਕੀ ਹੋ ਗਿਆ ਹੈ?
ਤੇ ਕੋਈ ਗੱਲ ਨਹੀਂ ਗੀ, ਫਿਰ ਕੀ ਹੈ, ਹੈਂ?
ਇਹ ਨੀ ਕੁਛ ਲੱਗਦੇ ਉਹਨਾਂ ਦੇ?
ਆਹੋ, ਇੰਨਾ ਪਿਆਰ ਕਰਦੇ ਸਾਰੇ ਜਾਣੇ ਉਹਨੂੰ, ਚਾਚੀ ਚਾਚੀ ਸਾਰੀ ਦਿਹਾੜੀ ਕਰਦੇ ਰਹਿੰਦੇ ਆ।
ਉਹ ਚਾਚੀ ਚਾਚਾ ਵਾ, ਉਹਨਾਂ ਦੇ ਬੱਚੇ ਆ, ਬਥੇਰਾ ਕਰਦੇ ਆ ਇਹ ਵੀ ਨਾਲ ਉਹਨਾਂ ਦੇ।
ਮੇਰਾ ਮਾਤਾ ਦਿਮਾਗ 'ਚ ਫਰਕ ਨਹੀਂ ਪੈ ਗਿਆ ਕਿਤੇ?
ਪਤਾ ਮੈਨੂੰ ਕੀ ਆਂਦੀ ਮਾਤਾ ਬਣਾ ਸਵਾਰ ਕੇ? ਆਂਦੀ ਆ ਵੀ ਤੂੰ ਤੇ ਚਾਹੁੰਦੀ ਆ ਵੀ ਲਖਬੀਰ ਦੇ ਘਰ ਕੋਈ ਬੱਚਾ ਨਾ ਹੋਵੇ ਤੇ ਸਭ ਕਾਹੇ ਦੇ ਮਾਲਕ ਮੇਰੇ ਨਿਆਣੇ ਰਹਿਣ। ਆਂਦੀ ਮੈਂ ਆਪਣੇ ਪੁੱਤ ਦਾ ਅੱਗਾ ਤੋਰਨਾ ਵਾ, ਤੇਰੇ ਮੂੰਹ ਵੱਲ ਨੀ ਵੇਖਣਾ। ਸੱਚੀ ਮਨਜਿੰਦਰ, ਇੰਨਾ ਦੁੱਖ ਹੋਇਆ ਮੈਨੂੰ ਮਾਤਾ ਦੀ ਗੱਲ ਸੁਣ ਕੇ। ਮੈਂ ਕਦੀ ਸੋਚ ਵੀ ਨਹੀਂ ਸਕਦੀ ਵੀ ਮੰਮੀ ਇੰਨਾ ਗਲਤ ਸੋਚਦੀ ਆ। ਪਤਾ ਨਹੀਂ ਕੌਣ ਇੰਨਾ ਦਿਮਾਗ ਵਿੱਚ ਗੰਦ ਭਰਨ ਡਿਆ ਮੰਮੀ ਦੇ। ਮੈਨੂੰ ਤੇ ਇਹ ਨਹੀਂ ਕੀ ਸਮਝ ਆਉਂਦੀ, ਪਤਾ ਨਹੀਂ ਕਿੱਥੋਂ ਇਹੋ ਜਿਹੀਆਂ ਗੱਲਾਂ ਕਰਦੀ ਆ, ਪਤਾ ਨਹੀਂ ਕੀ ਹੋ ਗਿਆ ਵਾ।
ਜੀਵਨ, ਮੇਰੀ ਗੱਲ ਸੁਣ ਲੈ, ਤੂੰ ਨਾ ਐਵੇਂ ਨਾ ਦਿਲ ਨਾ ਨਿੱਕਾ ਕਰਿਆ ਕਰ ਆਪਣਾ, ਠੀਕ ਆ? ਤੇ ਕੋਈ ਗੱਲ ਨਹੀਂ, ਮਾਤਾ ਨੂੰ ਨਾ ਮੇਰਾ ਤਾਂ ਫੇਰ ਚੰਗੀ ਤਰ੍ਹਾਂ ਸਮਝਾਉਣਾ ਪੈਣਾ ਵਾ ਕਿ ਨਾ ਘਰ 'ਚ ਕਲੇਸ਼ ਪਾ, ਠੀਕ ਆ ਨਾ? ਜੇ ਸਮਝਦੀ ਠੀਕ ਆ, ਨਹੀਂ ਤੇ ਫਿਰ ਨਾ ਮਾਸੀ ਨੂੰ ਸੱਦਣਾ ਪਊਗਾ।
ਕੀ ਕਿਹਾ? ਮਾਸੀ ਨੂੰ ਸੱਦਣਾ ਪਊਗਾ? ਮਾਸੀ ਬੜੀ ਘੱਟ ਵਾ, ਅੱਧਾ ਘਰ ਤੇ ਸਾਡਾ ਮਾਸੀ ਪੁੱਟਣ ਡਈ ਆ। ਘੰਟਾ ਘੰਟਾ ਮਾਤਾ ਨਾਲ ਫੋਨ ਤੇ ਗੱਲਾਂ ਕਰਦੀ ਰਹਿੰਦੀ ਆ। ਜੇ ਸੱਚ ਪੁੱਛੋ ਨਾ ਤੇ ਮੈਨੂੰ ਤਾਂ ਲੱਗਦਾ ਚਾਲ ਸਾਰੀ ਮਾਸੀ ਦੀ ਆ। ਤੁਸੀਂ ਨਾ ਰਹਿਣ ਦੋ ਉਹਦੇ ਘਰ, ਇੱਥੇ ਆ ਗਈ ਨਾ ਤੇ ਇੱਥੋਂ ਪੱਕਾ ਕਢਵਾ ਕੇ ਜਾਊਗੀ ਵਿਚਾਰੀ ਨੂੰ।
ਇੱਕ ਗੱਲ ਮੇਰੀ ਹੋਰ ਸੁਣ ਲਾ, ਇਹਨੂੰ ਕਹਿ ਵੀ ਹੁਣ ਨਾ ਆਪਣੇ ਪਿੱਛੇ ਨਾ ਫੋਨ ਕਰੇ, ਤੇ ਕੋਈ ਗੱਲ ਨਹੀਂ, ਜੇ ਘਰ ਦਾ ਮਸਲਾ ਘਰੇ ਨਿਬੇੜ ਲੈਂਦੇ ਆ, ਠੀਕ ਆ? ਜੇ ਕਿਤੇ ਗੱਲ ਬਾਹਰ ਨਿਕਲ ਗਈ ਨਾ ਤੇ ਸਾਡਾ ਜਲੂਸ ਬੜਾ ਨਿਕਲਣਾ ਵਾ। ਸੋਚਣ ਵਾਲੀ ਤੇ ਗੱਲ ਇਹ ਆ ਕਿ ਜਿਹਦੇ ਭਰਾ ਨੂੰ ਪਤਾ ਲੱਗੂ ਤੇ ਕੀ ਸੋਚੂ ਸਾਡੇ ਬਾਰੇ, ਹੈਂ?
ਮੈਨੂੰ ਨੀ ਕੁਛ ਸਮਝ ਆਉਂਦੀ। ਥੋੜਾ ਬਹੁਤਾ ਨਾ ਆਪਣੀ ਮਾਂ ਦੇ ਖਾਨੇ 'ਚ ਕੁਛ ਪਾਇਆ ਕਰੋ ਵੀ ਥੋੜਾ ਮਾਤਾ ਸੁਧਰ ਜਾ, ਹੈਂ। ਹੁਣ ਤੇਰੀ ਉਮਰ ਜਿਹੜੀ ਆ ਨਾ ਸੇਵਾ ਕਰਾਉਣ ਦੀ ਆ, ਤੇ ਸੇਵਾ ਕਰਵਾ ਆਪਣੀ। ਕਿਉਂ ਬੁੱਢੇ ਬਾਰੇ ਡਈ ਇਹੋ ਜਿਹੇ ਕੰਮ ਕਰਨ?
ਚੱਲ ਕੋਈ ਨਹੀਂ ਜੀਵਨ, ਬੱਚਾ ਹੋ ਜਾਊਗਾ, ਅੱਜ ਕੱਲ ਕਿੰਨੇ ਕੰਮ ਤੁਰੇ ਆ, ਹੈਂ, ਤੇ ਕੋਈ ਗੱਲ ਨਹੀਂ ਗੀ, ਆਪੇ ਪ੍ਰਮਾਤਮਾ।
ਫਿਰ ਕੀ ਹੋ ਗਿਆ, 5 ਸਾਲ ਹੀ ਹੋਈ ਆ, ਹੈਂ।
ਉਹ ਤੇ ਗੱਲ ਵਾ,
ਦਹੀਂ ਦਹੀਂ ਸਾਲੀ ਮਾਲਕ ਸੁਣ ਲੈਂਦਾ ਵਾ, ਤਾਂ ਕੀ ਹੋ ਗਿਆ, ਕਿਹੜੀ ਉਮਰ ਲੰਘ ਗਈ ਉਹਨਾਂ ਦੀ।
ਉਹ ਤੇ ਗੱਲ ਵਾ। ਮਾਤਾ ਨੂੰ ਬਹੁਤੀਆਂ ਕਾਹਲੀਆਂ ਪਈਆਂ ਵਾ, ਹੈਂ।
ਆਪੇ ਪਰਮਾਤਮਾ ਨੇ ਜੇ ਦੇਣਾ ਵਾ ਨਾ ਤੇ ਉਹਦੇ ਘਰ ਹੀ ਦੇ ਦੇਣਾ ਵਾ। ਇਹ ਤੇ ਜਾਣ ਕੇ ਵਹਿਮ ਆ ਨਾ ਢਿੱਡ ਦੇ, ਮੈਂ ਹੋਰ ਕਿਤੇ ਮੁੰਡਾ ਵਿਆਹ ਲੂੰਗੀ ਤੇ ਮੈਨੂੰ ਛੇਤੀ ਨਾਲ ਉੱਥੋਂ ਪੋਤਾ ਮਿਲ ਜਾਣਾ ਵਾ।
ਉਹ ਤੇ ਗੱਲ ਵਾ। ਨਹੀਂ, ਹੋਰ ਕਿਤੇ ਵਿਆਹ ਕੇ ਤੇ ਉੱਥੋਂ ਕੀ ਕਰਨਾ? ਇਹ ਤੇ ਚੰਗੀ ਆ ਤੇਰੀ ਮਾੜੀ ਪਤਲੀ, ਤੇ ਜੇ ਕੋਈ ਗੰਦ ਪੱਲੇ ਪੈ ਗਿਆ ਤੇ ਫਿਰ ਕੀ ਕਰਾਂਗੇ, ਹੈਂ?
ਉਹ ਤੇ ਗੱਲ ਆ। ਇਹਦੇ ਦਿਮਾਗ ਨੂੰ ਮੈਂ ਤਾਂ ਕੁਛ ਨਹੀਂ ਕਰ ਸਕਦੀ, ਮੈਨੂੰ ਤੇ ਉਲਟਾ ਪੈਂਦੀ ਜੇ। ਹੁਣ ਤੁਸੀਂ ਸਮਝਾਓ ਆਪਣੀ ਮਾਂ ਨੂੰ।
ਮੈਂ ਕੀ ਸਮਝਾਵਾਂ ਯਾਰ, ਜੇ ਮੈਂ ਸਮਝਾਇਆ ਤੇ ਗਾੜੀਆਂ ਫਿਰ ਗਲੇਡੂ ਕੱਢਣ ਲੱਗ ਪੈਂਦੀ ਆ, ਰੋਣ ਲੱਗ ਪੈਂਦੀ ਆ।
ਹਾਂ, ਜੋ ਮਰਜ਼ੀ ਆ ਨਾ, ਫਿਰ ਵੀ ਤੁਸੀਂ ਵੱਡੇ ਜੀ, ਘਰ 'ਚ ਸਿਆਣੇ ਜੀ, ਸਮਝਾਓ ਤੁਸੀਂ। ਮੇਰੇ ਕੋਲ ਕੁੜੀ ਦਾ ਦੁੱਖ ਨਹੀਂ ਵੇਖਿਆ ਜਾਂਦਾ।
ਸਿਆਣਾ ਮੈਂ ਸਵਾਹ ਦਵਾਂ, ਜੇ ਕੋਈ ਮੰਨੇ ਤੇ ਤਾਂ ਵਾ ਨਾ। ਕੀ ਕਰਾਂ, ਹੈਂ? ਸਾਰੇ ਪਾਸੇ ਨਾ ਲੋਕਾਂ ਮੇਰੇ ਸਿਰ 'ਚ ਹੀ ਸੁਆਹ ਪਾਉਣੀ ਆ, ਤੇ ਜੇ ਤੇਰੀ ਮਾਂ ਇਸ ਤਰ੍ਹਾਂ ਦੀ, ਤੂੰ ਤੇ ਚੰਗਾ ਬਣਦਾ। ਚੱਲ ਮਨਾ, ਕੋਈ ਨਹੀਂ, ਵੇਨੇ ਹੁਣ ਕੋਈ ਨਾ ਕੋਈ ਕਰਨਾ ਹੀ ਪੈਣਾ। ਬੀਜੀ ਬੈਠੇ ਜੇ?
ਹਾਂ, ਬੈਠੀ ਆ ਪੁੱਤ।
ਤੇ ਬਾਹਰ ਬਹਿਣੇ, ਅੰਦਰ ਵੜ ਕੇ ਬੈਠੇ ਜੇ ਤੁਸੀਂ?
ਮੈਂ ਕੀ ਅੰਦਰ ਬਹਿਣਾ ਤੇ ਕੀ ਬਾਹਰ ਬਹਿਣਾ, ਸੋਚਾਂ 'ਚ ਹੀ ਪਈ ਆ, ਮੈਨੂੰ ਤੇ ਕੋਈ ਸਮਝ ਨਹੀਂ ਲੱਗਦੀ ਵੀ ਕੀ ਕਰਾਂ।
ਸੋਚਿਆ ਨਾ ਕਰ। ਜੀਵਨ ਕਹਿਣ ਡਈ ਵੀ ਅੱਜ ਕੰਮ ਇੱਕ ਨਵਾਂ ਘਰ ਹੋਇਆ ਵਾ, ਇਸ ਤਰ੍ਹਾਂ ਨਾ ਕਰਿਆ ਕਰੋ, ਜੇ ਲੋਕਾਂ ਨੂੰ ਪਤਾ ਲੱਗੂਗਾ ਤੇ ਲੋਕਾਂ ਨੇ ਸਾਡਾ ਹਸਵਾਨਾ ਬਣਾ ਦੇਣਾ ਵਾ, ਠੀਕ ਨੀ? ਤੇ ਜਾਂ ਜਾਣ ਤੋਂ ਪਰੇ ਕੰਮ ਨੂੰ।
ਤੇ ਕੀ ਕਰਾਂ ਫਿਰ ਮੈਂ?
ਤੁਸੀਂ ਸਿਆਣੇ ਬਿਆਣੇ ਜੇ ਤੇ ਤੁਸੀਂ ਸਾਨੂੰ ਸਮਝਾਉਣਾ, ਤੁਸੀਂ ਤੇ ਆਪ ਇਹ ਕੰਮ ਕਰਨ ਦੇ ਜੇ।
ਨਹੀਂ, ਇਹਦੇ 'ਚ ਸਮਝਾਉਣ ਵਾਲੀ ਕਿਹੜੀ ਗੱਲ ਆ, ਤੁਹਾਨੂੰ ਵੀ ਪਤਾ ਹੀ ਆ। ਤੂੰ ਕਿਹੜਾ ਨਿਆਣਾ ਵਾ, ਤੈਨੂੰ ਨਹੀਂ ਪਤਾ?
ਉਹ ਮੈਨੂੰ ਪਤਾ ਵਾ, ਮੈਨੂੰ ਤੇ ਪਤਾ ਸਾਰੀ ਗੱਲ ਦਾ।
ਤੇਰਾ ਭਰਾ ਆ।
ਤੇ ਕੋਈ ਗੱਲ ਨਹੀਂ ਕਿ ਹੁਣ ਜੇ ਕੋਈ ਘਰ ਚ ਕੋਈ ਜੀ ਇਸ ਤਰ੍ਹਾਂ ਦਾ ਹੋਵੇ ਤੇ ਕਿਹਨੂੰ ਘਰੋਂ ਕੱਢ ਦਈਦਾ ਵਾ, ਤੇ ਕੋਈ ਗੱਲ ਨਹੀਂ ਗੀ।
ਕੱਢਣਾ ਪਏ ਤੇ ਫਿਰ ਕੱਢਣਾ ਵੀ ਪੈਂਦਾ ਹੀ ਆ, ਕੀ ਕਰੀਏ ਫਿਰ ਹੁਣ ਰੱਖ ਕੇ ਵੀ ਉਹਨੂੰ।
ਬੀਬੀ ਮੇਰੀ ਸੁਣ ਲਾ ਗੱਲ, ਜੇ ਤੁਸੀਂ ਬਾਹਰ ਕੱਢਿਆ ਸੀ ਨਾ ਕੁੜੀ ਨੂੰ, ਰਮਨ ਨੂੰ, ਤੇ ਬਾਹਰ ਦਾ ਕੋਈ ਪਿੰਡ ਦੇ ਕੋਈ ਜੀ ਚਾਰ ਵਹਿੰਦੇ ਤੇ ਸਾਡੇ ਮੇਰੇ ਸਿਰ ਤੇ ਉਹ ਸੁਆਹ ਪਾਉਣੀ ਲੋਕਾਂ ਨੇ ਵੀ ਕੋਈ ਗੱਲ ਨਹੀਂ ਕਰਨ ਵਾਲੀ ਹੈ ਵੀ ਹਰੇ ਇਹ ਕਰਾਉਣ ਡਿਆ ਸਭ ਕੁਛ।
ਤੂੰ ਕੀ ਕਰਾਉਣਾ? ਤੂੰ ਤਾਂ ਕੁਛ ਵੀ ਨਹੀਂ ਕਰਾਉਣਾ। ਤੈਨੂੰ ਰੱਬ ਨੇ ਚਲੋ ਜੀ ਦਿੱਤੇ ਨੇ ਤੇ ਚਲੋ ਤੇਰੇ ਵੱਲੋਂ ਠੰਡ ਵਾ ਮੈਨੂੰ। ਹੁਣ ਉਹਦਾ ਨਹੀਂ ਮੈਂ ਸੋਚਣਾ ਕੁਛ, ਉਹਨੂੰ ਏਦਾਂ ਹੀ ਰੱਖਣਾ ਵਾ।
ਉਹ ਬੀਬੀ ਅਜੇ ਕਿਹੜੀ ਉਹਨਾਂ ਦੀ ਉਮਰ ਲੰਘ ਗਈ ਆ, ਕੋਈ ਗੱਲ ਨਹੀਂ ਗੀ, ਤੇਰਾ ਟਾਈਮ ਆ, ਲੋਕਾਂ ਦੇ ਕਈ ਕਈ ਟਾਈਮ ਨਾਲ ਬਾਗਰੇ ਮਹਾਰਾਜ ਕਿਰਪਾ ਕਰ ਦਿੰਦਾ ਵਾ, ਤੇ ਤੂੰ ਵੀ ਥੋੜਾ ਹੌਸਲਾ ਰੱਖ, ਏਡੇ ਕਾਲੇ ਪੈਰ ਨਹੀਂ ਪੁੱਟੀ ਦੇ ਹੁੰਦੇ।
ਉਹ ਕੀ ਪਤਾ ਕਦੋਂ ਟਾਈਮ ਆਉਣਾ ਭਰਾਵਾ, ਅਜੇ ਤੇ ਮੈਨੂੰ ਕੋਈ ਸਮਝ ਨਹੀਂ ਲੱਗਦੀ ਟਾਈਮ ਦੀ। ਆਹ
ਮੈਨੂੰ ਤੇ ਇਹ ਆ ਵੀ ਜੇ ਕਿਸੇ ਨੂੰ ਪਤਾ ਲੱਗਾ ਤੇ ਕੀ ਕੀ ਕਹਿਣਗੇ ਲੋਕੀ, ਹੈਂ? ਤੇ ਜੇ ਉਹਨੇ ਕਿਤੇ ਆਪਣੇ ਪਿੱਛੇ ਫੋਨ ਕਰਤਾ ਤੇ ਉਹਨਾਂ ਵੀ ਆਣ ਕੇ 20-20 ਗੱਲਾਂ ਕਰਨੀਆਂ ਵੀ ਭਾਜੀ ਤੁਸੀਂ ਆਹ ਕੰਮ ਕਰਦੇ ਜੇ, ਹੈਂ, ਘਰ ਦੇ ਵਿੱਚ, ਤੁਸੀਂ ਤੇ ਸਿਆਣੇ ਜੇ।
ਕਹਿੰਦੇ ਰਹਿਣ ਜੋ ਲੋਕੀ ਕਹਿੰਦੇ ਆ, ਲੋਕੀ ਤਾਂ ਬਥੇਰੀਆਂ ਗੱਲਾਂ ਕਰਦੇ ਆ।
ਲੋਕੀ ਵੀ ਕਦੀ ਗੱਲਾਂ ਕਰਨੋਂ ਹਟੇ ਨੇ? ਜੋ ਮਰਜ਼ੀ ਹੋਵੇ, ਕਿਸੇ ਦੇ ਘਰ ਦਾ ਕਿਸੇ ਨੂੰ ਕੀ ਪਤਾ।
ਬੀਜੀ, ਮੇਰੀ ਸੁਣ ਲਓ ਗੱਲ, ਅੱਜ ਤੇ ਜੋ ਹੋ ਗਿਆ ਠੀਕ ਆ, ਤੇ ਗਾਂਹ ਤੋਂ ਨਾ ਆਹ ਤੁਹਾਡੇ ਗਾੜੀ ਮੈਂ ਹੱਥ ਜੋੜਨਾ ਵਾ, ਇਹੋ ਜਿਹਾ ਕੰਮ ਨਾ ਮੁੜ ਕੇ ਕਰਿਓ, ਠੀਕ ਨੀ? ਚੰਗੇ ਭਲੇ ਬੰਦੇ ਆ, ਰੋਗੀ ਵੀ ਰੋਟੀ ਪਾਣੀ ਖਾਣ ਡਏ ਆ, ਤੇ ਨਿੱਕੀ ਜਿਹੀ ਗੱਲ ਤੋਂ ਕਿਸੇ ਵੇਲੇ ਇਹੋ ਜਿਹਾ ਖਲਾਰਾ ਪੈ ਤੇ ਮੁੜ ਕੇ ਸਾਂਭਿਆ ਨਹੀਂ ਗਾ ਜਾਂਦਾ।
ਸਾਂਭਿਆ ਨਹੀਂ ਜਾਂਦਾ ਖਲਾਰਾ, ਖਲਾਰਾ ਤੇ ਪੈਣਾ ਹੀ ਇੱਕ ਦਿਨ ਫਿਰ, ਇੱਕ ਦਿਨ ਤੇ ਖਲਾਰਾ ਪਾਉਣਾ ਹੀ ਪੈਣਾ ਵਾ। ਏਦਾਂ ਕਿੱਦਾਂ ਗੁਜ਼ਾਰਾ ਹੋਣਾ ਵਾ? ਮੈਂ ਹੁਣ ਉਹਦੀ ਜ਼ਿੰਦਗੀ ਵੱਲ ਨਾ ਵੇਖਾਂ, ਮੁੰਡੇ ਦੀ ਵੱਲ?
ਬੀਬੀ, ਮੇਰੀ ਸੁਣ ਲੈ ਗੱਲ, ਬੜਾ ਕੁਛ ਪ੍ਰਮਾਤਮਾ ਨੇ ਦਿੱਤਾ ਵਾ ਤੇ ਜਾਣ ਦਿਆ ਕਰ ਗੱਲ ਨੂੰ, ਕੋਈ ਗੱਲ ਨਹੀਂ ਕਿ ਸਾਰਾ ਕੁਝ ਪ੍ਰਮਾਤਮਾ ਨੇ ਦੇ ਦੇਣਾ, ਹੌਸਲਾ ਕਰੋ, ਠੀਕ ਆ? ਤੇ ਇਸ ਤਰ੍ਹਾਂ ਨਾ ਕਾਲੇ ਪੈਰ ਪੁੱਟੋ ਤੇ ਨਾ ਤੂੰ ਕੋ ਦਿਮਾਗ ਨੂੰ ਠੰਡਾ ਕਰਕੇ ਰੱਖਿਆ ਕਰੋ ਆਪਣਾ। ਹੁਣ ਤੇ ਮੈਂ ਅੱਜ ਗੱਲ ਸੁਣ ਲਈ ਤੇ ਬੀਜੀ ਤੇ ਮੁੜ ਕੇ ਨਾ ਕਦੇ ਇਹੋ ਜਿਹਾ ਕੰਮ ਕਰਿਓ। ਮੈਂ ਤਾਂ ਸਿਰਫ ਤੁਹਾਡੇ ਗਾੜੀ ਬੇਨਤੀ ਕਰ ਸਕਦਾ ਵਾਂ, ਹੋਰ ਨਹੀਂ ਕੋਈ ਕਰ ਸਕਦਾ, ਠੀਕ ਨੀ? ਤੁਸੀਂ ਘਰ ਦੇ ਮੁੱਢ ਜੇ।
ਉਹ ਤੇ ਹੁਣ ਚਲੋ ਵੇਖਾਂਗੀ, ਵੇਖਾਂਗੀ ਮੈਂ।
ਹੈਂ, ਜੇ ਤੁਸੀਂ ਇਹੋ ਜਿਹੇ ਕੰਮ ਕਰਨੇ ਆ ਤੇ ਫਿਰ ਦੂਜਿਆਂ ਨੇ ਤੇ ਫਿਰ ਵੀ ਵੇਖ ਕੇ ਕਰਨੇ ਆ, ਹੈਂ?
ਜਿਹੜਾ ਕਰਨਾ ਪਏ ਕਰਨਾ ਹੀ ਪੈਂਦਾ, ਤੈਨੂੰ ਕੀ ਪਤਾ, ਤੂੰ ਤਾਂ ਕਰਨਾ ਭੋਲੀਆਂ ਗੱਲਾਂ।
ਚੱਲ ਬੀਬੀ, ਕੋਈ ਗੱਲ ਨੀ ਗੀ, ਠੀਕ ਆ?
ਆਹ।
ਹੁਣ ਗਾਂਹ ਤੋਂ ਨਾ ਇਸ ਤਰ੍ਹਾਂ ਕਰਿਓ।
ਚੰਗਾ, ਤੇਰੀ ਮਰਜ਼ੀ ਵਰਤਣੀ ਆ ਮੈਂ, ਜਿੱਦਾਂ ਮੇਰਾ ਜੀ ਕਰੂ ਮੈਂ ਕਰਾਂਗੀ, ਤੂੰ ਕਰ ਲਈ ਜੋ ਕਰਨਾ ਵਾ। ਤੂੰ ਵੀ ਚਾਤਰ ਬਣਿਆ ਬੜਾ, ਆਪਣੀਆਂ ਮਰਜ਼ੀਆਂ ਚਲਾਉਂਦਾ ਫਿਰਨਾ। ਅੱਗੇ ਉਹ ਸੀ ਤੇ ਉਹ ਗਾੜੀ ਟੱਕਰ ਪਈ ਤੇ ਉਹ ਘਰ ਲੈ ਆਈ ਉਹਨੂੰ, ਮਸਾਂ ਹੀ ਮੇਰਾ ਮੌਕਾ ਮਿਲਿਆ ਸੀ, ਮੈਨੂੰ ਤਾਂ ਕੱਢੀ ਸੀ, ਉਹਨੇ ਫੇਰ ਗਲ ਨਾਲ ਲਾ ਕੇ ਤੇ ਲੈ ਆਂਦੀ ਘਰ। ਤੇ ਤੂੰ ਆ ਤੇ ਤੂੰ ਗੱਲਾਂ ਹੋਰ ਦੀਆਂ ਹੋਰ ਕਰਨਾ ਵਾ। ਵੇਖੀ ਜਾਊਗੀ, ਮੈਂ ਕਰਨੀ ਆਪਣੀ ਮਰਜ਼ੀ।
ਹਾਏ ਹਾਏ, ਮੈਨੂੰ ਤਾਂ ਵਿਚਾਰੀ ਰਮਨ ਦਾ ਬੜਾ ਦੁੱਖ ਆਉਂਦਾ ਵਾ। ਕੀ ਆ ਨਾ, ਜੇ ਉਹਦੀ ਮਾਂ ਹੋਵੇ, ਆਪਣੀ ਮਾਂ ਨਾਲ ਸੁੱਖ ਦੁੱਖ ਕਰੇ, ਕੀ ਕਰੇ ਵਿਚਾਰੀ? ਸੱਸ ਨੇ ਤਾਂ ਉਹਦਾ ਇੰਨਾ ਬੁਰਾ ਹਾਲ ਕੀਤਾ ਵਿਚਾਰੀ ਦਾ। ਉਹੀ ਸਿਆਣੇ ਆਂਦੇ ਆ ਨਾ, ਸੱਸਾਂ ਕਦੀ ਮਾਵਾਂ ਨਹੀਂ ਬਣਦੀਆਂ। ਜੇ ਸੱਸਾਂ ਮਾਵਾਂ ਬਣ ਜਾਣ ਨਾ, ਫਿਰ ਤਾਂ ਮਾਵਾਂ ਦਾ ਚੇਤਾ ਆਵੇ ਹੀ ਨਾ। ਕਿੱਦਾਂ ਵਿਚਾਰੀ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢਿਆ। ਜੇ ਉਹਦਾ ਮਾਂ ਪਿਓ ਹੁੰਦਾ ਸਿਰ ਤੇ, ਤੇ ਉਹ ਵੀ ਆਉਂਦੇ ਤੇ ਇਹਨੂੰ ਪੁੱਛਦੇ ਬਿਠਾਲ ਕੇ ਵੀ ਤੂੰ ਸਾਡੀ ਧੀ ਨਾਲ ਧੱਕਾ ਕਿਉਂ ਕਰਨ ਡਈ ਆ? ਪਰ ਵਿਚਾਰੀ ਕੀ ਕਰੇ, ਉਧਰ ਭਰਜਾਈ ਬੜੀ ਤੇਜ਼ ਵਾ। ਮੈਨੂੰ ਪਤਾ ਵਾ ਉਹਦੀ ਭਰਜਾਈ ਨੇ ਇਹਨੂੰ ਘਰ ਨਹੀਂ ਵੜਨ ਦੇਣਾ, ਤੇ ਕਿੱਥੇ ਜਾਊਗੀ ਵਿਚਾਰੀ? ਤੇ ਸਾਡੀ ਮਾਤਾ ਸਮਝਣ ਦਾ ਨਾਂ ਨਹੀਂ ਲੈਣ ਡਈ। ਹੁਣ ਕੀ ਕਰਾਂ ਮੈਂ, ਕੀ ਕੀਤਾ ਜਾਵੇ ਇਸ ਗੱਲ ਦਾ? ਕਿਹਾ ਤੇ ਹੈਗਾ ਮਨਜਿੰਦਰ ਨੂੰ ਵੀ ਮੰਮੀ ਨਾਲ ਗੱਲ ਕਰ, ਵੀ ਏਦਾਂ ਨਾ ਕਰ, ਉਹ ਵੀ ਘਰ ਦੀ ਧੀ ਆ ਹੁਣ, ਹੈਂ। ਜੇ ਮੈਂ ਕੁਛ ਕਹਿੰਨੀ ਆ ਤੇ ਮੈਨੂੰ ਕਹਿ ਦਿੰਦੀ ਆ ਵੀ ਤੈਨੂੰ ਲਾਲਚ ਵਾ ਵੀ ਸਭ ਕੁਛ ਮੇਰੇ ਮੁੰਡਿਆਂ ਨੂੰ ਮਿਲ ਜੇ ਤੇ ਮੈਂ ਲਖਬੀਰ ਦਿਆਂ ਨੂੰ ਕੁਛ ਦੇਣਾ ਵਾ। ਦੱਸ, ਮੈਂ ਕਿਹੜਾ ਨਹੀਂ ਚਾਹੁੰਦੀ ਵੀ ਉਹਨਾਂ ਦੇ ਘਰ ਕੋਈ ਔਲਾਦ ਹੋਵੇ? ਮੈਨੂੰ ਵੀ ਤੇ ਓਨੀ ਖੁਸ਼ੀ ਹੋਣੀ ਆ। ਮੈਂ ਨਹੀਂ ਚਾਹੁੰਦੀ ਵੀ ਚੱਲ ਉਹਨਾਂ ਵਿਚਾਰਿਆਂ ਦਾ ਵੱਗਾ ਤੁਰ ਪਏ, ਪਰ ਇਹ ਤੇ ਕਿਸਮਤ ਵਾ ਨਾ, ਇਹ ਤੇ ਪਰਮਾਤਮਾ ਦੇ ਹੱਥ ਵੱਸ ਵਾ ਵੀ ਕਿਹਨੂੰ ਉਹਨੇ ਕੀ ਦੇਣਾ ਤੇ ਕਿਹਨੂੰ ਨਹੀਂ ਦੇਣਾ। ਕੀ ਪਤਾ ਕੁਛ ਟਾਈਮ ਬਾਅਦ ਦੇਣਾ ਹੋਵੇ। ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਮਾਤਾ ਦਾ ਹੁਣ ਕੀ ਇਲਾਜ ਕਰਾਂ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਏਦਾਂ ਕਰਦੀ ਆ, ਰਮਨ ਨੂੰ ਕਹਿੰਦੀ ਆ ਵੀ ਆਪਣੇ ਪੇਕੇ ਜਾ ਕੇ ਰਹਿ ਆ 2 ਦਿਨ, ਬੰਦੇ ਦਾ ਮਨ ਹੋਰ ਦਾ ਹੋਰ ਹੋ ਜਾਂਦਾ ਵਾ। ਤੇ ਜਾਂ ਫਿਰ ਏਦਾਂ ਕਰਦੀ ਆ, ਮੈਂ ਕਹਿੰਦੀ ਵੀ ਲਖਬੀਰ ਨੂੰ ਨਾਲ ਲੈ ਜਾ, ਸਵੇਰੇ ਜਾਓ ਤੇ ਸ਼ਾਮਾਂ ਨੂੰ ਘਰ ਆ ਜਿਓ। ਚੱਲ ਇੰਨੇ ਨਾਲ ਹੀ ਆਪਣੇ ਪੇਕੇ ਜਾਊਗੀ ਤਾਂ ਮਨ ਹੌਲਾ ਹੋ ਜਾਊਗਾ। ਨਹੀਂ ਤੇ ਕੱਲ ਦੀ ਤੇ ਰੋਈ ਜਾਣ ਡਈ ਆ ਵੀ ਮੰਮੀ ਨੇ ਮੇਰਾ ਬੜਾ ਬੁਰਾ ਹਾਲ ਕੀਤਾ, ਤੇ ਕੀਤਾ ਵੀ ਹੈਗਾ ਵਿਚਾਰੀ ਦਾ। ਏਦਾਂ ਧੱਕੇ ਮਾਰ ਕੇ ਲਵਾਰਸ ਨੂੰ ਨੀ ਕੋਈ ਬਾਹਰ ਕੱਢਦਾ, ਜਿੱਦਾਂ ਉਹਨੂੰ ਕੱਢ ਛੱਡਿਆ ਵਿਚਾਰੀ ਨੂੰ। ਹੈਂ ਦੱਸ, ਉਹ ਵਿਆਹ ਕੇ ਲਿਆਂਦੀ ਆ ਕਿ ਓਦਾਂ ਭੱਜ ਕੇ ਆਈ ਆ ਵਿਚਾਰੀ? ਹੱਦ ਹੀ ਹੋ ਗਈ ਮੰਮੀ ਵਾਲੀ ਵੀ। ਤੇ ਮੈਨੂੰ ਵੀ ਨੀ ਕੁਛ ਕਹਿਣ ਦਿੰਦੀ, ਮੈਂ ਕਿਹੜੇ ਖੂਹ 'ਚ ਛਾਲ ਮਾਰਾਂ? ਜੇ ਮੈਂ ਕਹਿੰਦੀ ਆ ਤੇ ਮੈਨੂੰ ਆਹ ਏਡੀ ਵੱਡੀ ਗੱਲ ਕਹਿ ਕੇ ਚੁੱਪ ਕਰਾ ਦਿੰਦੀ ਆ। ਪਰ ਜੋ ਵੀ ਆ, ਮੈਂ ਤਾਂ ਸਾਥ ਦੇਣਾ ਹੀ ਦੇਣਾ, ਭਾਵੇਂ ਮੈਨੂੰ ਜਿੰਨੀ ਮਰਜ਼ੀ ਬੁਰੀ ਕਹੀ ਜਾਏ ਮੰਮੀ। ਇੱਕ ਵਾਰੀ ਨਾ ਰਮਨ ਨੂੰ ਕਹਿੰਨੀ ਆ ਵੀ ਤੁਸੀਂ ਜਾਓ ਤੇ ਆਪਣੇ ਪਿੰਡ ਜਾ ਕੇ ਤੇ ਸਵੇਰੇ ਜਾਓ ਤੇ ਸ਼ਾਮਾਂ ਨੂੰ ਆ ਜਾਓ। ਕੋਈ ਨਹੀਂ, ਆਪੇ ਬੰਦੇ ਦਾ ਮਨ ਹੋਰ ਹੋ ਜਾਂਦਾ ਤੇ ਮਗਰੋਂ ਮਾਤਾ ਦੀ ਖਬਰ ਮੈਂ ਲਊਂਗੀ ਕਿ ਤੂੰ ਹਟਣਾ ਵਾ ਕਿ ਨਹੀਂ ਹਟਣਾ।